ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Gurmukh Singh Amishah. ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅਖੰਡ ਪਾਠੀ ਸਿੰਘਾਂ ਦੇ ਜਿਹੜੀ ਭੇਟਾ ਆ, ਉਹਨਾਂ ਦੀ ਤਨਖਾਹਾਂ ਦਾ ਵਾਧਾ ਆ, ਉਸ ਸਬੰਧ ਵਿੱਚ ਅਤੇ ਜੋ ਅਖੰਡ ਪਾਠੀ ਸਿੰਘਾਂ ਨੂੰ ਮੈਡੀਕਲ ਸਹੂਲਤ ਆ ਉਹ ਮਿਲੇ, ਉਸ ਦੇ ਸਬੰਧ ਵਿੱਚ ਅੱਜ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜਾ ਆਪਣਾ ਯਾਦ ਪੱਤਰ ਦਿੱਤਾ ਹੋਇਆ ਜੀ।
ਜੀ, ਅ, ਕਾਫੀ ਲੰਮੇ ਸਮੇਂ ਤੁਹਾਡੀਆਂ ਮੰਗਾਂ ਨੇ ਪਰ ਅਜੇ ਤੱਕ ਜੀ ਮਨਜ਼ੂਰ ਨਹੀਂ ਹੈ ਕਿ
ਦੇਖੋ, ਸਾਡੇ ਜਿਹੜੇ ਅਖੰਡ ਪਾਠੀ ਸਿੰਘਾਂ ਨਾਲ ਸਾਨੂੰ ਵੀ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਕਿਉਂ ਅਧਿਕਾਰੀਆਂ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਉਂ ਵਿਤਕਰਾ ਕੀਤਾ ਜਾ ਰਿਹਾ ਹੈ। ਹਾਲਾਂਕਿ ਹਰ ਇੱਕ ਨੂੰ ਜਿਹੜੀਆਂ ਸਹੂਲਤਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ, ਔਰ ਜੇ ਅਸੀਂ ਮੈਡੀਕਲ ਸਹੂਲਤ ਦੀ ਗੱਲ ਕਰੀਏ, ਉਹ ਅਖੰਡ ਪਾਠ ਸਿੰਘਾਂ ਵਾਸਤੇ ਬਹੁਤ ਜ਼ਰੂਰੀ ਹੈ। ਹੁਣ ਵੀ ਸਾਡੇ ਸਿੰਘ ਹਸਪੀਟਲ ਪਏ ਆ ਔਰ ਉਹਨਾਂ ਲਈ ਜਿਹੜਾ ਆਪਣਾ ਇਲਾਜ ਕਰਾਉਣਾ ਆ ਉਹ ਬਹੁਤ ਮੁਸ਼ਕਲ ਚੱਲ ਰਿਹਾ ਹੈ। ਜੇਕਰ ਉਹਨਾਂ ਦਾ ਵੀ ਜਿਹੜੀ ਮੈਡੀਕਲ ਸਹੂਲਤ ਉਹਨਾਂ ਨੂੰ ਮਿਲੀ ਹੋਵੇ, ਜਿਹੜਾ ਉਹਨਾਂ ਦਾ ਇਲਾਜ ਹੈ ਉਹ ਸਹੀ ਤਰੀਕੇ ਨਾਲ ਤੇ ਵਧੀਆ ਹੋ ਸਕਦਾ ਹੈ ਜੀ।
ਅੱਜ ਕੀ ਆਸ਼ਵਾਸਨ ਮਿਲਿਆ ਜਿਹੜਾ ਮੰਗ ਪੱਤਰ?
ਅੱਜ ਅਸੀਂ ਮੰਗ ਪੱਤਰ ਸੌਂਪਿਆ ਆ ਔਰ ਸਾਡੀ ਜਿਹੜੀ ਸਾਲਾਨਾ ਭੇਟ ਆ ਉਹ ਨਵੰਬਰ ਦੇ ਮਹੀਨੇ ਵਿੱਚ ਜਿਹੜਾ ਉਹ ਵਾਧਾ ਲੱਗਦਾ ਆ, ਤੇ ਜਦੋਂ ਸਾਡੀਆਂ ਜਿਹੜੀਆਂ ਡਿਊਟੀ ਇੱਕ ਨਵੰਬਰ ਤੋਂ ਸ਼ੁਰੂ ਹੁੰਦੀ ਆ ਉਹ ਤੇ ਵਾਧਾ ਲੱਗਦਾ ਆ, ਔਰ ਅਸੀਂ ਇਸੇ ਸੰਬੰਧ ਵਿੱਚ ਹੀ ਜਿਹੜਾ ਇਹਨਾਂ ਨੂੰ ਮੰਗ
ਕੀ ਮੰਗ ਕੀ ਰੱਖੀ, ਕਿੰਨੇ ਪਰਸੈਂਟ ਵਾਧਾ ਹੋਣਾ ਚਾਹੀਦਾ? ਜਿਹੜੇ ਸਹੂਲਤ ਦੀ ਗੱਲ ਕੀਤੀ, ਮੈਡੀਕਲ ਸਹੂਲਤ ਦੀ, ਹੋਰ ਕਿਹੜੀ ਕਿਹੜੀ ਸਹੂਲਤ ਤੁਹਾਨੂੰ ਚਾਹੀਦੀ ਹੈ?
ਸਹੂਲਤਾਂ ਤੇ ਜੇ ਸਹੂਲਤਾਂ ਦੀ ਗੱਲ ਕਰੀਏ, ਸਾਡੇ ਅਖੰਡ ਪਾਠ ਸਿੰਘਾਂ ਨੂੰ ਇੱਕ ਵੀ ਸਹੂਲਤ ਜਿਹੜੀ ਉਹ ਨਹੀਂ ਮਿਲ ਰਹੀ। ਭਾਵੇਂ ਕਿ ਜਿਹੜੇ ਮੁਲਾਜ਼ਮਾਂ ਨੂੰ, ਸਾਡੇ ਕੋਈ ਮੁਲਾਜ਼ਮਾਂ ਨਾਲ ਵਿਤਕਰਾ ਨਹੀਂਗਾ, ਮੁਲਾਜ਼ਮਾਂ ਨੂੰ ਕਾਫੀ ਸਹੂਲਤਾਂ ਮਿਲ ਰਹੀਆਂ। ਅਸੀਂ ਇਹਨੇ ਮੁਲਾਜ਼ਮਾਂ ਦੀ ਤਰਜ਼ ਤੇ ਜਿਹੜੀਆਂ ਅਖੰਡ ਪਾਠ ਸਿੰਘਾਂ ਨੂੰ ਸਹੂਲਤਾਂ ਆ ਉਹ ਪ੍ਰਦਾਨ ਹੋਣੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Gurmukh Singh Amishah. ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅਖੰਡ ਪਾਠ ਸਿੰਘਾਂ ਦੇ ਜਿਹੜੀ ਭੇਟਾ ਆ, ਉਹਨਾਂ ਦੀ ਤਨਖਾਹਾਂ ਦਾ ਵਾਧਾ ਆ, ਉਸ ਸਬੰਧ ਵਿੱਚ ਅਤੇ ਜੋ ਅਖੰਡ ਪਾਠੀ ਸਿੰਘਾਂ ਨੂੰ ਮੈਡੀਕਲ ਸਹੂਲਤ ਆ ਉਹ ਮਿਲੇ, ਉਸ ਦੇ ਸਬੰਧ ਵਿੱਚ ਅੱਜ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜਾ ਆਪਣਾ ਯਾਦ ਪੱਤਰ ਦਿੱਤਾ ਹੋਇਆ ਜੀ।
ਜੀ, ਅ, ਕਾਫੀ ਲੰਮੇ ਸਮੇਂ ਤੁਹਾਡੀਆਂ ਮੰਗਾਂ ਨੇ ਪਰ ਅਜੇ ਤੱਕ ਜੀ ਮਨਜ਼ੂਰ ਨਹੀਂ ਹੈ ਕਿ
ਦੇਖੋ, ਸਾਡੇ ਜਿਹੜੇ ਅਖੰਡ ਪਾਠੀ ਸਿੰਘਾਂ ਨਾਲ ਸਾਨੂੰ ਵੀ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਕਿਉਂ ਅਧਿਕਾਰੀਆਂ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਉਂ ਵਿਤਕਰਾ ਕੀਤਾ ਜਾ ਰਿਹਾ ਹੈ। ਹਾਲਾਂਕਿ ਹਰ ਇੱਕ ਨੂੰ ਜਿਹੜੀਆਂ ਸਹੂਲਤਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ, ਔਰ ਜੇ ਅਸੀਂ ਮੈਡੀਕਲ ਸਹੂਲਤ ਦੀ ਗੱਲ ਕਰੀਏ, ਉਹ ਅਖੰਡ ਪਾਠ ਸਿੰਘਾਂ ਵਾਸਤੇ ਬਹੁਤ ਜ਼ਰੂਰੀ ਹੈ। ਹੁਣ ਵੀ ਸਾਡੇ ਸਿੰਘ ਹਸਪੀਟਲ ਪਏ ਆ ਔਰ ਉਹਨਾਂ ਲਈ ਜਿਹੜਾ ਆਪਣਾ ਇਲਾਜ ਕਰਾਉਣਾ ਆ ਉਹ ਬਹੁਤ ਮੁਸ਼ਕਲ ਚੱਲ ਰਿਹਾ ਹੈ। ਜੇਕਰ ਉਹਨਾਂ ਦਾ ਵੀ ਜਿਹੜੀ ਮੈਡੀਕਲ ਸਹੂਲਤ ਉਹਨਾਂ ਨੂੰ ਮਿਲੀ ਹੋਵੇ, ਜਿਹੜਾ ਉਹਨਾਂ ਦਾ ਇਲਾਜ ਹੈ ਉਹ ਸਹੀ ਤਰੀਕੇ ਨਾਲ ਤੇ ਵਧੀਆ ਹੋ ਸਕਦਾ ਹੈ ਜੀ।
ਅੱਜ ਕੀ ਆਸ਼ਵਾਸਨ ਮਿਲਿਆ ਜਿਹੜਾ ਮੰਗ ਪੱਤਰ?
ਅੱਜ ਅਸੀਂ ਮੰਗ ਪ- ਪੱਤਰ ਸੌਂਪਿਆ ਆ ਔਰ ਸਾਡੀ ਜਿਹੜੀ ਸਾਲਾਨਾ ਭੇਟ ਆ ਉਹ ਨਵੰਬਰ ਦੇ ਮਹੀਨੇ ਵਿੱਚ ਜਿਹੜਾ ਉਹ ਵਾਧਾ ਲੱਗਦਾ ਆ ਤੇ ਜਦੋਂ ਅਹ, ਸਾਡੀਆਂ ਜਿਹੜੀਆਂ ਡਿਊਟੀ ਇੱਕ ਨਵੰਬਰ ਤੋਂ ਸ਼ੁਰੂ ਹੁੰਦੀ ਆ, ਉਹ ਤੇ ਵਾਧਾ ਲੱਗਦਾ ਆ ਔਰ ਅਸੀਂ ਇਸੇ ਸੰਬੰਧ ਵਿੱਚ ਹੀ ਜਿਹੜਾ ਇਹਨਾਂ ਨੂੰ ਮੰਗ
ਕੀ ਮੰਗ ਕੀ ਰੱਖੀ, ਕਿੰਨੇ ਪਰਸੈਂਟ ਵਾਧਾ ਹੋਣਾ ਚਾਹੀਦਾ? ਜਿਹੜੇ ਸਹੂਲਤ ਦੀ ਗੱਲ ਕੀਤੀ, ਮੈਡੀਕਲ ਸਹੂਲਤ ਦੀ, ਹੋਰ ਕਿਹੜੀ ਕਿਹੜੀ ਸਹੂਲਤ ਤੁਹਾਨੂੰ ਚਾਹੀਦੀ ਹੈ?
ਸਹੂਲਤਾਂ ਤੇ ਜੇ ਸਹੂਲਤਾਂ ਦੀ ਗੱਲ ਕਰੀਏ, ਸਾਡੇ ਅਖੰਡ ਪਾਠ ਸਿੰਘਾਂ ਨੂੰ ਇੱਕ ਵੀ ਸਹੂਲਤ ਜਿਹੜੀ ਉਹ ਨਹੀਂ ਮਿਲ ਰਹੀ। ਭਾਵੇਂ ਕਿ ਜਿਹੜੇ ਮੁਲਾਜ਼ਮਾਂ ਨੂੰ, ਸਾਡੇ ਕੋਈ ਮੁਲਾਜ਼ਮਾਂ ਨਾਲ ਵਿਤਕਰਾ ਨਹੀਂਗਾ, ਮੁਲਾਜ਼ਮਾਂ ਨੂੰ ਕਾਫੀ ਸਹੂਲਤਾਂ ਮਿਲ ਰਹੀਆਂ। ਅਸੀਂ ਇਹਨੇ ਮੁਲਾਜ਼ਮਾਂ ਦੀ ਤਰਜ਼ ਤੇ ਜਿਹੜੀਆਂ ਅਖੰਡ ਪਾਠ ਸਿੰਘਾਂ ਨੂੰ ਸਹੂਲਤਾਂ ਆ ਉਹ ਪ੍ਰਦਾਨ ਹੋਣੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Gurmukh Singh Amishah. ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅਖੰਡ ਪਾਠ ਸਿੰਘਾਂ ਦੇ ਜਿਹੜੀ ਭੇਟਾ ਆ, ਉਹਨਾਂ ਦੀ ਤਨਖਾਹਾਂ ਦਾ ਵਾਧਾ ਆ, ਉਸ ਸਬੰਧ ਵਿੱਚ ਅਤੇ ਜੋ ਅਖੰਡ ਪਾਠੀ ਸਿੰਘਾਂ ਨੂੰ ਮੈਡੀਕਲ ਸਹੂਲਤ ਆ ਉਹ ਮਿਲੇ, ਉਸ ਦੇ ਸਬੰਧ ਵਿੱਚ ਅੱਜ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜਾ ਆਪਣਾ ਯਾਦ ਪੱਤਰ ਦਿੱਤਾ ਹੋਇਆ ਜੀ।
ਜੀ, ਅਹ ਕਾਫੀ ਲੰਮੇ ਸਮੇਂ ਤੁਹਾਡੀਆਂ ਮੰਗਾਂ ਨੇ ਪਰ ਅਜੇ ਤੱਕ ਜੀ ਮਨਜ਼ੂਰ ਨਹੀਂ ਹੈ ਕਿ
ਦੇਖੋ, ਸਾਡੇ ਜਿਹੜੇ ਅਖੰਡ ਪਾਠ ਸਿੰਘਾਂ ਨਾਲ ਸਾਨੂੰ ਵੀ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਕਿਉਂ ਇਹ ਅਧਿਕਾਰੀਆਂ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਉਂ ਵਿਤਕਰਾ ਕੀਤਾ ਜਾ ਰਿਹਾ ਹੈ। ਹਾਲਾਂਕਿ ਹਰ ਇੱਕ ਨੂੰ ਜਿਹੜੀਆਂ ਸਹੂਲਤਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ ਔਰ ਜੇ ਅਹ ਅਸੀਂ ਮੈਡੀਕਲ ਸਹੂਲਤ ਦੀ ਗੱਲ ਕਰੀਏ, ਉਹ ਅਖੰਡ ਪਾਠ ਸਿੰਘਾਂ ਵਾਸਤੇ ਬਹੁਤ ਜ਼ਰੂਰੀ ਹੈ। ਹੁਣ ਵੀ ਸਾਡੇ ਸਿੰਘ ਹਸਪੀਟਲ ਪਏ ਆ ਔਰ ਉਹਨਾਂ ਲਈ ਜਿਹੜਾ ਆਪਣਾ ਇਲਾਜ ਕਰਾਉਣਾ ਆ ਉਹ ਬਹੁਤ ਮੁਸ਼ਕਲ ਚੱਲ ਰਿਹਾ ਹੈ। ਜੇਕਰ ਉਹਨਾਂ ਦਾ ਵੀ ਜਿਹੜੀ ਮੈਡੀਕਲ ਸਹੂਲਤ ਉਹਨਾਂ ਨੂੰ ਮਿਲੀ ਹੋਵੇ, ਜਿਹੜਾ ਉਹਨਾਂ ਦਾ ਇਲਾਜ ਹੈ ਉਹ ਸਹੀ ਤਰੀਕੇ ਨਾਲ ਤੇ ਵਧੀਆ ਹੋ ਸਕਦਾ ਹੈ ਜੀ।
ਅੱਜ ਕੀ ਆਸ਼ਵਾਸਨ ਮਿਲਿਆ ਜਿਹੜਾ ਮੰਗ ਪੱਤਰ?
ਅੱਜ ਅਸੀਂ ਮੰਗ ਪ- ਪੱਤਰ ਸੌਂਪਿਆ ਆ ਔਰ ਸਾਡੀ ਜਿਹੜੀ ਸਾਲਾਨਾ ਭੇਟ ਆ ਉਹ ਨਵੰਬਰ ਦੇ ਮਹੀਨੇ ਵਿੱਚ ਜਿਹੜਾ ਉਹ ਵਾਧਾ ਲੱਗਦਾ ਆ ਤੇ ਜਦੋਂ ਅਹ, ਸਾਡੀਆਂ ਜਿਹੜੀਆਂ ਡਿਊਟੀ ਇੱਕ ਨਵੰਬਰ ਤੋਂ ਸ਼ੁਰੂ ਹੁੰਦੀ ਆ, ਉਹ ਤੇ ਵਾਧਾ ਲੱਗਦਾ ਆ ਔਰ ਅਸੀਂ ਇਸੇ ਸੰਬੰਧ ਵਿੱਚ ਹੀ ਜਿਹੜਾ ਇਹਨਾਂ ਨੂੰ ਮੰਗ
ਕੀ ਮੰਗ ਕੀ ਰੱਖੀ, ਕਿੰਨੇ ਪਰਸੈਂਟ ਵਾਧਾ ਹੋਣਾ ਚਾਹੀਦਾ? ਜਿਹੜੇ ਸਹੂਲਤ ਦੀ ਗੱਲ ਕੀਤੀ, ਮੈਡੀਕਲ ਸਹੂਲਤ ਦੀ, ਹੋਰ ਕਿਹੜੀ ਕਿਹੜੀ ਸਹੂਲਤ ਤੁਹਾਨੂੰ ਚਾਹੀਦੀ ਹੈ?
ਸਹੂਲਤਾਂ ਤੇ ਜੇ ਸਹੂਲਤਾਂ ਦੀ ਗੱਲ ਕਰੀਏ, ਸਾਡੇ ਅਖੰਡ ਪਾਠ ਸਿੰਘਾਂ ਨੂੰ ਇੱਕ ਵੀ ਸਹੂਲਤ ਜਿਹੜੀ ਉਹ ਨਹੀਂ ਮਿਲ ਰਹੀ। ਭਾਵੇਂ ਕਿ ਜਿਹੜੇ ਮੁਲਾਜ਼ਮਾਂ ਨੂੰ, ਸਾਡੇ ਕੋਈ ਮੁਲਾਜ਼ਮਾਂ ਨਾਲ ਵਿਤਕਰਾ ਨਹੀਂਗਾ, ਮੁਲਾਜ਼ਮਾਂ ਨੂੰ ਕਾਫੀ ਸਹੂਲਤਾਂ ਮਿਲ ਰਹੀਆਂ। ਅਸੀਂ ਇਹਨੇ ਮੁਲਾਜ਼ਮਾਂ ਦੀ ਤਰਜ਼ ਤੇ ਜਿਹੜੀਆਂ ਅਖੰਡ ਪਾਠ ਸਿੰਘਾਂ ਨੂੰ ਸਹੂਲਤਾਂ ਆ ਉਹ ਪ੍ਰਦਾਨ ਹੋਣੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Gurmukh Singh Amishah. ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅਖੰਡ ਪਾਠ ਸਿੰਘਾਂ ਦੇ ਜਿਹੜੀ ਭੇਟਾ ਆ, ਉਹਨਾਂ ਦੀ ਤਨਖਾਹਾਂ ਦਾ ਵਾਧਾ ਆ, ਉਸ ਸਬੰਧ ਵਿੱਚ ਅਤੇ ਜੋ ਅਖੰਡ ਪਾਠੀ ਸਿੰਘਾਂ ਨੂੰ ਮੈਡੀਕਲ ਸਹੂਲਤ ਆ ਉਹ ਮਿਲੇ, ਉਸ ਦੇ ਸਬੰਧ ਵਿੱਚ ਅੱਜ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜਾ ਆਪਣਾ ਯਾਦ ਪੱਤਰ ਦਿੱਤਾ ਹੋਇਆ ਜੀ।
ਜੀ, ਅ, ਕਾਫੀ ਲੰਮੇ ਸਮੇਂ ਤੁਹਾਡੀਆਂ ਮੰਗਾਂ ਨੇ ਪਰ ਅਜੇ ਤੱਕ ਜੀ ਮਨਜ਼ੂਰ ਨਹੀਂ ਹੈ ਕਿ
ਦੇਖੋ, ਸਾਡੇ ਜਿਹੜੇ ਅਖੰਡ ਪਾਠੀ ਸਿੰਘਾਂ ਨਾਲ ਸਾਨੂੰ ਵੀ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਕਿਉਂ ਅਧਿਕਾਰੀਆਂ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਉਂ ਵਿਤਕਰਾ ਕੀਤਾ ਜਾ ਰਿਹਾ ਹੈ। ਹਾਲਾਂਕਿ ਹਰ ਇੱਕ ਨੂੰ ਜਿਹੜੀਆਂ ਸਹੂਲਤਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ, ਔਰ ਜੇ ਅਸੀਂ ਮੈਡੀਕਲ ਸਹੂਲਤ ਦੀ ਗੱਲ ਕਰੀਏ, ਉਹ ਅਖੰਡ ਪਾਠ ਸਿੰਘਾਂ ਵਾਸਤੇ ਬਹੁਤ ਜ਼ਰੂਰੀ ਹੈ। ਹੁਣ ਵੀ ਸਾਡੇ ਸਿੰਘ ਹਸਪੀਟਲ ਪਏ ਆ ਔਰ ਉਹਨਾਂ ਲਈ ਜਿਹੜਾ ਆਪਣਾ ਇਲਾਜ ਕਰਾਉਣਾ ਆ ਉਹ ਬਹੁਤ ਮੁਸ਼ਕਲ ਚੱਲ ਰਿਹਾ ਹੈ। ਜੇਕਰ ਉਹਨਾਂ ਦਾ ਵੀ ਜਿਹੜੀ ਮੈਡੀਕਲ ਸਹੂਲਤ ਉਹਨਾਂ ਨੂੰ ਮਿਲੀ ਹੋਵੇ, ਜਿਹੜਾ ਉਹਨਾਂ ਦਾ ਇਲਾਜ ਹੈ ਉਹ ਸਹੀ ਤਰੀਕੇ ਨਾਲ ਤੇ ਵਧੀਆ ਹੋ ਸਕਦਾ ਹੈ ਜੀ।
ਅੱਜ ਕੀ ਆਸ਼ਵਾਸਨ ਮਿਲਿਆ ਜਿਹੜਾ ਮੰਗ ਪੱਤਰ?
ਅੱਜ ਅਸੀਂ ਮੰਗ ਪੱਤਰ ਸੌਂਪਿਆ ਆ ਔਰ ਸਾਡੀ ਜਿਹੜੀ ਸਾਲਾਨਾ ਭੇਟ ਆ ਉਹ ਨਵੰਬਰ ਦੇ ਮਹੀਨੇ ਵਿੱਚ ਜਿਹੜਾ ਉਹ ਵਾਧਾ ਲੱਗਦਾ ਆ, ਤੇ ਜਦੋਂ ਸਾਡੀਆਂ ਜਿਹੜੀਆਂ ਡਿਊਟੀ ਇੱਕ ਨਵੰਬਰ ਤੋਂ ਸ਼ੁਰੂ ਹੁੰਦੀ ਆ ਉਹ ਤੇ ਵਾਧਾ ਲੱਗਦਾ ਆ, ਔਰ ਅਸੀਂ ਇਸੇ ਸੰਬੰਧ ਵਿੱਚ ਹੀ ਜਿਹੜਾ ਇਹਨਾਂ ਨੂੰ ਮੰਗ ਪੱਤਰ
ਕੀ ਮੰਗ ਕੀ ਰੱਖੀ, ਕਿੰਨੇ ਪਰਸੈਂਟ ਵਾਧਾ ਹੋਣਾ ਚਾਹੀਦਾ? ਜਿਹੜੇ ਸਹੂਲਤ ਦੀ ਗੱਲ ਕੀਤੀ, ਮੈਡੀਕਲ ਸਹੂਲਤ ਦੀ, ਹੋਰ ਕਿਹੜੀ ਕਿਹੜੀ ਸਹੂਲਤ ਤੁਹਾਨੂੰ ਚਾਹੀਦੀ ਹੈ?
ਸਹੂਲਤਾਂ ਤੇ ਜੇ ਸਹੂਲਤਾਂ ਦੀ ਗੱਲ ਕਰੀਏ, ਸਾਡੇ ਅਖੰਡ ਪਾਠ ਸਿੰਘਾਂ ਨੂੰ ਇੱਕ ਵੀ ਸਹੂਲਤ ਜਿਹੜੀ ਉਹ ਨਹੀਂ ਮਿਲ ਰਹੀ। ਭਾਵੇਂ ਕਿ ਜਿਹੜੇ ਮੁਲਾਜ਼ਮਾਂ ਨੂੰ ਸਾਡੇ ਕੋਈ ਮੁਲਾਜ਼ਮਾਂ ਨਾਲ ਵਿਤਕਰਾ ਨਹੀਂਗਾ, ਮੁਲਾਜ਼ਮਾਂ ਨੂੰ ਕਾਫੀ ਸਹੂਲਤਾਂ ਮਿਲ ਰਹੀਆਂ। ਅਸੀਂ ਇਹਨੇ ਮੁਲਾਜ਼ਮਾਂ ਦੀ ਤਰਜ਼ ਤੇ ਜਿਹੜੀਆਂ ਅਖੰਡ ਪਾਠ ਸਿੰਘਾਂ ਨੂੰ ਸਹੂਲਤਾਂ ਆ ਉਹ ਪ੍ਰਦਾਨ ਹੋਣੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Gurmukh Singh Amishah. ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਅਖੰਡ ਪਾਠ ਸਿੰਘਾਂ ਦੇ ਜਿਹੜੀ ਭੇਟਾ ਆ, ਉਹਨਾਂ ਦੀ ਤਨਖਾਹਾਂ ਦਾ ਵਾਧਾ ਆ, ਉਸ ਸਬੰਧ ਵਿੱਚ ਅਤੇ ਜੋ ਅਖੰਡ ਪਾਠੀ ਸਿੰਘਾਂ ਨੂੰ ਮੈਡੀਕਲ ਸਹੂਲਤ ਆ ਉਹ ਮਿਲੇ, ਉਸ ਦੇ ਸਬੰਧ ਵਿੱਚ ਅੱਜ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਜਿਹੜਾ ਆਪਣਾ ਯਾਦ ਪੱਤਰ ਦਿੱਤਾ ਹੋਇਆ ਜੀ।
ਜੀ, ਅ, ਕਾਫੀ ਲੰਮੇ ਸਮੇਂ ਤੁਹਾਡੀਆਂ ਮੰਗਾਂ ਨੇ ਪਰ ਅਜੇ ਤੱਕ ਜੀ ਮਨਜ਼ੂਰ ਨਹੀਂ ਹੈ ਕਿ
ਦੇਖੋ, ਸਾਡੇ ਜਿਹੜੇ ਅਖੰਡ ਪਾਠ ਸਿੰਘਾਂ ਨਾਲ ਸਾਨੂੰ ਵੀ ਇਸ ਗੱਲ ਦੀ ਸਮਝ ਨਹੀਂ ਆ ਰਹੀ ਵੀ ਕਿਉਂ ਅਧਿਕਾਰੀਆਂ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਉਂ ਵਿਤਕਰਾ ਕੀਤਾ ਜਾ ਰਿਹਾ ਹੈ। ਹਾਲਾਂਕਿ ਹਰ ਇੱਕ ਨੂੰ ਜਿਹੜੀਆਂ ਸਹੂਲਤਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ, ਔਰ ਜੇ ਅਸੀਂ ਮੈਡੀਕਲ ਸਹੂਲਤ ਦੀ ਗੱਲ ਕਰੀਏ, ਉਹ ਅਖੰਡ ਪਾਠ ਸਿੰਘਾਂ ਵਾਸਤੇ ਬਹੁਤ ਜ਼ਰੂਰੀ ਹੈ। ਹੁਣ ਵੀ ਸਾਡੇ ਸਿੰਘ ਹਸਪੀਟਲ ਪਏ ਆ ਔਰ ਉਹਨਾਂ ਲਈ ਜਿਹੜਾ ਆਪਣਾ ਇਲਾਜ ਕਰਾਉਣਾ ਆ ਉਹ ਬਹੁਤ ਮੁਸ਼ਕਲ ਚੱਲ ਰਿਹਾ ਹੈ। ਜੇਕਰ ਉਹਨਾਂ ਦਾ ਵੀ ਜਿਹੜੀ ਮੈਡੀਕਲ ਸਹੂਲਤ ਉਹਨਾਂ ਨੂੰ ਮਿਲੀ ਹੋਵੇ, ਜਿਹੜਾ ਉਹਨਾਂ ਦਾ ਇਲਾਜ ਹੈ ਉਹ ਸਹੀ ਤਰੀਕੇ ਨਾਲ ਤੇ ਵਧੀਆ ਹੋ ਸਕਦਾ ਹੈ ਜੀ।
ਅੱਜ ਕੀ ਆਸ਼ਵਾਸਨ ਮਿਲਿਆ ਜਿਹੜਾ ਮੰਗ ਪੱਤਰ?
ਅੱਜ ਅਸੀਂ ਮੰਗ ਪੱਤਰ ਸੌਂਪਿਆ ਆ ਔਰ ਸਾਡੀ ਜਿਹੜੀ ਸਾਲਾਨਾ ਭੇਟ ਆ ਉਹ ਨਵੰਬਰ ਦੇ ਮਹੀਨੇ ਵਿੱਚ ਜਿਹੜਾ ਉਹ ਵਾਧਾ ਲੱਗਦਾ ਆ, ਤੇ ਜਦੋਂ ਸਾਡੀਆਂ ਜਿਹੜੀਆਂ ਡਿਊਟੀ ਇੱਕ ਨਵੰਬਰ ਤੋਂ ਸ਼ੁਰੂ ਹੁੰਦੀ ਆ ਉਹ ਤੇ ਵਾਧਾ ਲੱਗਦਾ ਆ, ਔਰ ਅਸੀਂ ਇਸੇ ਸੰਬੰਧ ਵਿੱਚ ਹੀ ਜਿਹੜਾ ਇਹਨਾਂ ਨੂੰ ਮੰਗ ਪੱਤਰ
ਕੀ ਮੰਗ ਕੀ ਰੱਖੀ, ਕਿੰਨੇ ਪਰਸੈਂਟ ਵਾਧਾ ਹੋਣਾ ਚਾਹੀਦਾ? ਜਿਹੜੇ ਸਹੂਲਤ ਦੀ ਗੱਲ ਕੀਤੀ, ਮੈਡੀਕਲ ਸਹੂਲਤ ਦੀ, ਹੋਰ ਕਿਹੜੀ ਕਿਹੜੀ ਸਹੂਲਤ ਤੁਹਾਨੂੰ ਚਾਹੀਦੀ ਹੈ?
ਸਹੂਲਤਾਂ ਤੇ ਜੇ ਸਹੂਲਤਾਂ ਦੀ ਗੱਲ ਕਰੀਏ, ਸਾਡੇ ਅਖੰਡ ਪਾਠ ਸਿੰਘਾਂ ਨੂੰ ਇੱਕ ਵੀ ਸਹੂਲਤ ਜਿਹੜੀ ਉਹ ਨਹੀਂ ਮਿਲ ਰਹੀ।
ਭਾਵੇਂ ਕਿ ਜਿਹੜੇ ਮੁਲਾਜ਼ਮਾਂ ਨੂੰ ਸਾਡੀ ਕੋਈ ਮੁਲਾਜ਼ਮਾਂ ਨਾਲ ਵਿਤਕਰਾ ਨਹੀਂਗਾ, ਮੁਲਾਜ਼ਮਾਂ ਨੂੰ ਕਾਫੀ ਸਹੂਲਤਾਂ ਮਿਲ ਰਹੀਆਂ। ਐਸਸੀਐਨਏ ਮੁਲਾਜ਼ਮਾਂ ਦੀ ਤਰਜ਼ ਤੇ ਜਿਹੜੀਆਂ ਅਖੰਡ ਪਾਠ ਸਿੰਘਾਂ ਨੂੰ ਸਹੂਲਤਾਂ ਆ, ਉਹ ਪ੍ਰਦਾਨ ਹੋਣੀਆਂ ਚਾਹੀਦੀਆਂ ਨੇ।